ਅੱਜ ਵੱਡੀ ਸ਼ਿਵਰਾਤਰੀ ਆ ਤੇ ਅ, ਅੱਜ ਦਾ ਜਿਹੜਾ ਕੀ ਪ੍ਰੋਗਰਾਮ?
ਸਾਰੇ ਭਗਤਾਂ ਨੂੰ ਜੈ ਮਾਤਾ ਦੀ ਜੀ। ਸ- ਸਭ ਤੋਂ ਪਹਿਲਾਂ ਤਾਂ ਭੋਲੇ ਦੇ ਭਗਤਾਂ ਨੂੰ ਸ਼ਿਵਰਾਤਰੀ ਦੇ ਲੱਖ ਲੱਖ ਵਧਾਈਆਂ ਜੀ। ਦੂਸਰਾ, ਜੋ ਅਸੀਂ ਸਾਡਾ ਸ਼੍ਰੀ ਦੁਰਗਾ ਭਜਨ ਮੰਡਲੀ ਦਾ ਚੁਤਾਲੀਵਾਂ ਸਾਲਾਨਾ ਜਾਗਰਣ ਆ ਜੀ, ਉਹਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ। ਇਸ ਵਾਰ ਪਹਿਲੀ ਵਾਰੀ ਅਸੀਂ ਦਸ ਝੰਡੇ ਜਿਹੜੇ ਛੋਟੇ ਕੀਤੇ ਸੀ ਘਰਾਂ ਦੇ ਵਿੱਚ, ਅੱਜ ਉਹ ਦਸਵੇਂ ਝੰਡੇ ਦਾ ਪੂਜਨ ਆ, ਕੀਰਤਨ ਆ, ਉਹ ਚੱਲ ਰਿਹਾ ਜੀ। ਕੱਲ੍ਹ ਨੂੰ ਸਰਬ ਸਾਂਝਾ ਝੰਡਾ ਸ਼੍ਰੀ ਦੁਰਗਾ ਭਜਨ ਮੰਡਲੀ ਵੱਲੋਂ ਗਿਆਰ੍ਹਵਾਂ ਝੰਡਾ, ਜਿਹਦੀ ਜਿਹਦਾ ਪੂਜਨ ਬਾਲਾ ਜੀ ਮੰਦਿਰ ਦੇ ਵਿੱਚ ਹੋਵੇਗਾ ਤੇ ਉਸ ਤੋਂ ਬਾਅਦ ਸ਼ੋਭਾ ਯਾਤਰਾ ਚਾਰ ਵਜੇ ਸ਼ੋਭਾ ਯਾਤਰਾ ਬਾਲਾ ਜੀ ਮੰਦਿਰ ਤੋਂ ਲੈ ਕੇ ਖਾਲਸਾ ਚੌਂਕ, ਖਾਲਸਾ ਚੌਂਕ ਤੋਂ ਸ਼੍ਰੀ ਦੁਰਗਾ ਮੰਦਿਰ ਦੇ ਵਿੱਚ ਪਹੁੰਚੇਗੀ ਜੀ। ਸਾਰੇ ਭਗਤਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਕੋਲੇ ਕਾਰਡ ਗਏ ਆ, ਨਹੀਂ ਗਏ, ਉਹਨਾਂ ਨੂੰ ਹੱਥ ਜੋੜ ਕੇ ਸ਼੍ਰੀ ਦੁਰਗਾ ਭਜਨ ਮੰਡਲੀ ਵੱਲੋਂ ਬੇਨਤੀ ਹੈ ਵੀ ਜਰੂਰ ਪਹੁੰਚਣਾ ਜੀ। ਤੇ ਪੱਚੀ ਤਰੀਕ ਦਾ ਚੁਤਾਲੀਵਾਂ ਸਾਲਾਨਾ ਜਾਗਰਣ, ਉਹਦੇ ਵਿੱਚ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਸਟੇਡੀਅਮ ਦੇ ਵਿੱਚ ਜਰੂਰ ਪਹੁੰਚਣਾ। ਉਸ ਜਾਗਰਣ ਦੇ ਵਿੱਚ ਪੰਜਾਬ ਦੇ ਪ੍ਰਸਿੱਧ ਭੇਟਾਂ ਦੇ ਗਾਉਣ ਵਾਲੇ ਭੇਟ ਗਾਇਕ, ਭਜਨ ਗਾਇਕ ਸਾਡੇ ਲਵਿਸ਼ ਲਵ ਜੀ ਤੇ ਬਰਨਾਲੇ ਵਾਲੇ ਰਾਜਵੀਰ ਰਾਜ ਜੀ ਪਹੁੰਚ ਰਹੇ ਨੇ। ਤੇ ਸਾਰੇ ਭਗਤਾਂ ਨੂੰ, ਜਿਨ੍ਹਾਂ ਕੋਲੇ ਕਾਰਡ ਪਹੁੰਚਿਆ ਜਾਂ ਨਹੀਂ ਪਹੁੰਚਿਆ, ਫਿਰ ਉਹੀ ਬੇਨਤੀ ਆ ਵੀ ਉਹਨਾਂ ਨੇ ਜ਼ਰੂਰ ਪਹੁੰਚਣਾ ਜੀ। ਹਰ ਇੱਕ ਪਰਿਵਾਰ ਦਾ ਲੰਗਰ ਪਾਣੀ ਦਾ ਪ੍ਰਬੰਧ ਸਟੇਡੀਅਮ ਦੇ ਵਿੱਚ ਕੀਤਾ ਗਿਆ ਹੈ ਤੇ ਸਾਰਿਆਂ ਨੇ ਉੱਥੇ ਜ਼ਰੂਰ ਹਾਜ਼ਰੀ ਲਵਾਉਣੀ ਆ। ਸਾਰਿਆਂ ਨੂੰ ਜੈ ਮਾਤਾ ਦੀ।